ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਆਟੇ ਦਾ ਕੁਲਚਾ, ਤੇ ਆਟੇ ਦਾ ਕੁਲਚਾ ਬਹੁਤ ਵਧੀਆ ਬਣ ਕੇ ਤਿਆਰ ਹੋਏਗਾ। ਤੇ ਮੈਦੇ ਦਾ ਕੁਲਚਾ ਜਿਹੜਾ ਖਾਣਾ ਉਹ ਆਪਣੇ ਸਰੀਰ ਵਾਸਤੇ ਥੋੜਾ ਹਾਨੀਕਾਰਕ ਹੁੰਦਾ ਮੈਦਾ, ਤੇ ਆਪਾਂ ਆਟੇ ਦਾ ਕੁਲਚਾ ਬਣਾ ਕੇ ਤਿਆਰ ਕਰਾਂਗੇ। ਤੇ ਇੱਥੇ ਲਿਆ ਸੀ ਆਪਾਂ ਇੱਕ ਬੋਲ ਤੇ ਇੱਕ ਕੱਪ ਆਪਾਂ ਆਟਾ ਲਿਆ ਸੀ ਕਣਕ ਦਾ। ਥੋੜਾ ਜਿਹਾ ਆਪਾਂ ਆਟੇ ਦੇ ਵਿੱਚ ਨਮਕ ਪਾ ਦੇਵਾਂਗੇ ਤੇ ਅੱਧੇ ਚਮਚੇ ਤੋਂ ਘੱਟ ਮੈਂ ਲਈ ਪੀਸੀ ਹੋਈ ਚੀਨੀ। ਤੁਹਾਡੇ ਕੋਲ ਪੀਸੀ ਚੀਨੀ ਨਾ ਹੋਏ, ਤੁਸੀਂ ਮੋਟੀ ਵੀ ਆਟੇ ਦੇ ਵਿੱਚ ਪਾ ਸਕਦੇ ਜੋ। ਹੁਣ ਇਹ ਦੋਨੇ ਚੀਜ਼ਾਂ ਆਪਾਂ ਆਟੇ ਦੇ ਵਿੱਚ ਮਿਕਸ ਕਰ ਦੇਵਾਂਗੇ ਤੇ ਆਟੇ ਦਾ ਆਪਾਂ ਵਿਚਕਾਰ ਜੇ ਇੱਕ ਹੋਲ ਬਣਾ ਦੇਵਾਂਗੇ। ਉਸ ਤੋਂ ਬਾਅਦ ਇੱਥੇ ਮੈਂ ਲਿਆ ਸੀ ਦਹੀਂ, ਦਹੀਂ ਨੂੰ ਵਿੱਚ ਐਡ ਕਰ ਦੇਵਾਂਗੇ। ਇੱਥੇ ਥੋੜਾ ਜਿਹਾ ਆਪਾਂ ਪਾਵਾਂਗੇ ਮਿੱਠਾ ਸੋਡਾ, ਤੇ ਇੱਥੋਂ ਮਿੱਠੇ ਸੋਡੇ ਤੋਂ ਜ਼ਿਆਦਾ ਥੋੜਾ ਜਿਹਾ ਮੈਂ ਪਾਇਆ ਸੀ ਬੇਕਿੰਗ ਪਾਊਡਰ, ਤੇ ਉੱਪਰ ਆਪਾਂ ਪਾ ਦੇਵਾਂਗੇ ਦਹੀਂ ਦੇ ਉੱਪਰ। ਤੇ ਹੁਣ ਥੋੜੀ ਦੇਰ ਵਾਸਤੇ ਆਪਾਂ ਦਹੀਂ ਦੇ ਉੱਪਰ ਇਹ ਇਹਨਾਂ ਦੋਨਾਂ ਚੀਜ਼ਾਂ ਨੂੰ, ਇਹਨੂੰ ਦਹੀਂ ਨੂੰ ਆਪਾਂ ਮਿੱਠਾ ਸੋਡਾ ਪਾਇਆ ਸੀ ਤੇ ਫੁੱਲਣ ਦੇਵਾਂਗੇ। ਤੇ ਆ ਵੇਖੋ ਤੁਸੀਂ, ਹੁਣ ਥੋੜਾ ਜਿਹਾ ਇਹ ਫੁੱਲ ਫਲਫੀ ਜਿਹਾ ਹੋ ਗਿਆ ਨਾ, ਫੁੱਲਣ ਡਿਆ ਦਹੀਂ ਉੱਪਰ ਪਾ ਕੇ, ਮਿੱਠਾ ਸੋਡਾ ਬੇਕਿੰਗ ਪਾਊਡਰ ਦੇ ਪਾ ਕੇ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਦੇਵਾਂਗੇ ਤੇ ਆਟੇ ਨੂੰ ਗੁੰਨ ਕੇ ਤਿਆਰ ਕਰਾਂਗੇ ਆਪਾਂ। ਤੇ ਇਹਦੇ ਵਿੱਚ ਥੋੜਾ ਥੋੜਾ ਆਪਾਂ ਪਾਣੀ ਪਾ ਕੇ ਤੇ ਫਿਰ ਆਟੇ ਨੂੰ ਗੁੰਨ ਕੇ ਤਿਆਰ ਕਰਾਂਗੇ। ਆਟੇ ਦੇ ਉੱਪਰ ਆਪਾਂ ਹੁਣ ਘਿਓ ਨੂੰ ਲਾ ਦੇਵਾਂਗੇ, ਆਪਾਂ ਦੇਸੀ ਘਿਓ ਲਾ ਦੇਵਾਂਗੇ। ਇੱਥੇ ਤੁਸੀਂ ਚਾਹੋ ਤੇ ਬਟਰ ਵੀ ਲਾ ਸਕਦੇ ਜੋ। ਤੇ ਘਿਓ ਲਾ ਕੇ ਫਿਰ ਆਪਾਂ ਮਸਲ ਦੇਵਾਂਗੇ ਇਹਨੂੰ। ਘਿਓ ਦੇ ਨਾਲ ਆਟਾ ਐ ਮੁਲਾਇਮ ਮੁਲਾਇਮ ਜਿਹਾ ਰਹਿੰਦਾ ਆ। ਤੇ ਆਟਾ ਗੁੰਨ ਕੇ ਤਿਆਰ ਆ। ਤੇ ਹੁਣ ਆਪਾਂ ਆਟੇ ਨੂੰ ਅੱਧੇ ਘੰਟੇ ਵਾਸਤੇ ਰੈਸਟ ਤੇ ਰੱਖਾਂਗੇ। ਇੱਥੇ ਲੈ ਲਏ ਜੀ ਆਪਾਂ ਉਬਲੇ ਹੋਏ ਆਲੂ। ਆਲੂ ਨੂੰ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਦਿੱਤਾ ਸੀ। ਤੇ ਹੁਣ ਇਹਦੇ ਵਿੱਚ ਪਾਵਾਂਗੇ ਬਰੀਕ ਕੱਟਿਆ ਹੋਇਆ ਪਿਆਜ਼, ਤੇ ਇੱਥੇ ਇੱਕ ਪਾ ਦੇਵਾਂਗੇ ਹਰੀ ਮਿਰਚ, ਤੇ ਇੱਥੇ ਆਪਾਂ ਅਦਰਕ ਨੂੰ ਕੱਦੂਕਸ ਕਰ ਲਵਾਂਗੇ। ਅੱਧਾ ਚਮਚ ਆਪਾਂ ਨਮਕ ਪਾਵਾਂਗੇ, ਨਮਕ ਆਪਾਂ ਪਹਿਲੇ ਵੀ ਪਾਇਆ ਸੀ। ਅੱਧਾ ਚਮਚ ਪਾਵਾਂਗੇ ਆਪਾਂ ਕਸ਼ਮੀਰੀ ਲਾਲ ਮਿਰਚ। ਨਮਕ ਆਪਾਂ ਆਟੇ ਦੇ ਵਿੱਚ ਗੁੰਨਿਆ ਸੀ ਪਾ ਕੇ। ਥੋੜੀ ਜਿਹੀ ਪਾਵਾਂਗੇ ਆਪਾਂ ਕਾਲੀ ਮਿਰਚ ਪਾਊਡਰ, ਇੱਕ ਚਮਚਾ ਧਨੀਆ ਪਾਊਡਰ, ਥੋੜਾ ਜਿਹਾ ਪਾਵਾਂਗੇ ਗਰਮ ਮਸਾਲਾ।
ਇੱਕ ਚਮਚਾ ਪਾਵਾਂਗੇ ਆਪਾਂ ਨਾਰਦਾਣਾ। ਜੇ ਨਾਰਦਾਣਾ ਆਪਣੇ ਕੋਲ ਨਾ ਹੋਵੇ, ਆਪਾਂ ਅੰਬਚੂਰ ਵੀ ਵਿੱਚ ਪਾ ਸਕਾਂਗੇ। ਤੇ ਇੱਥੇ ਆਪਾਂ ਲਈ ਕਸਤੂਰੀ ਮੇਥੀ, ਕਸਤੂਰੀ ਮੇਥੀ ਨੂੰ ਮਸਲ ਦਵਾਂਗੇ। ਤੇ ਹੁਣ ਬਰੀਕ ਕੱਟਿਆ ਹੋਇਆ ਆਪਾਂ ਧਨੀਆ ਪਾ ਦੇਵਾਂਗੇ। ਤੇ ਹੁਣ ਆਪਾਂ ਬੈਟਰ ਨੂੰ ਮਿਕਸ ਕਰ ਦੇਵਾਂਗੇ। ਬੈਟਰ ਨੂੰ ਮਿਕਸ ਕਰਕੇ ਆਪਾਂ ਤਿਆਰ ਕਰ ਲਿਆ ਸੀ। ਬੈਟਰ ਨੂੰ ਅੱਧਾ ਘੰਟਾ ਹੋ ਗਿਆ ਸੀ। ਹੁਣ ਆਪਾਂ ਆਟੇ ਨੂੰ ਚੈੱਕ ਕਰ ਲਵਾਂਗੇ ਤੇ ਆਟਾ ਕਿੰਨਾ ਵਧੀਆ ਫਲਫੀ ਫਲਫੀ ਜਿਹਾ ਹੋ ਗਿਆ ਸੀ। ਇੱਥੇ ਆਪਾਂ ਪੇੜਾ ਰੱਖ ਲਿਆ ਸੀ ਤੇ ਹੁਣ ਆਪਾਂ ਇਹਦੇ ਉੱਪਰ ਆਟੇ ਨੂੰ ਰੱਖ ਦੇਵਾਂਗੇ ਤੇ ਸੁੱਕਾ ਆਟਾ ਪਾ ਕੇ ਤੇ ਆਪਾਂ ਆਟੇ ਨੂੰ ਇਸ ਤਰ੍ਹਾਂ ਆਪਾਂ ਵਧਾ ਦੇਵਾਂਗੇ। ਆਟੇ ਵਾਲੇ ਹੱਥ ਲਾ ਕੇ ਆਪਾਂ ਇਹਨੂੰ ਵਧਾਉਂਦੇ ਜਾਵਾਂਗੇ। ਹੁਣ ਆਪਾਂ ਇਹਦੇ ਉੱਪਰ ਘਿਓ ਲਾ ਦੇਵਾਂਗੇ। ਹੁਣ ਆਪਾਂ ਇਹਦਾ ਇੱਕ ਰੋਲ ਬਣਾ ਲਵਾਂਗੇ। ਤੇ ਰੋਲ ਨੂੰ ਆਪਾਂ ਕੱਟ ਦੇਵਾਂਗੇ। ਤੇ ਹੁਣ ਆਪਾਂ ਇਹਦੇ ਇਸ ਤਰ੍ਹਾਂ ਆਪਾਂ ਪੇੜਾ ਬਣਾ ਦੇਵਾਂਗੇ ਤੇ ਬਾਕੀ ਦੇ ਰੋਲ ਆਪਾਂ ਇਹਨੂੰ ਚੁੱਕ ਕੇ ਰੱਖ ਦੇਵਾਂਗੇ। ਤੇ ਹੁਣ ਆਪਾਂ ਇਹਨੂੰ ਫੇਰ ਇਸ ਤਰ੍ਹਾਂ ਆਪਾਂ ਇਹਨੂੰ ਗੋਲਾਈ 'ਚ ਕਰ ਦੇਵਾਂਗੇ। ਹਾਂਜੀ, ਆਪਾਂ ਇਸ ਤਰ੍ਹਾਂ ਚੌੜਾ ਜਿਹਾ ਕਰ ਲਈ ਸੀ ਰੋਟੀ, ਫੇਰ ਆਪਾਂ ਇਹਨੂੰ ਇਸ ਤਰ੍ਹਾਂ ਫੁੱਲ ਬੰਦ ਕਰ ਦੇਵਾਂਗੇ। ਬੰਦ ਕਰਕੇ ਫੇਰ ਆਪਾਂ ਇਹਦਾ ਦਬਾਅ ਤੋਂ ਫੇਰ ਆਪਾਂ ਗੋਲ ਰੋਟੀ ਬਣਾਵਾਂਗੇ। ਤੇ ਇਹਦੇ ਨੀਚੇ ਆਪਾਂ ਥੋੜਾ ਜਿਹਾ ਆਟਾ, ਸੁੱਕਾ ਆਟਾ ਰੱਖ ਦੇਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਸਟਫਿੰਗ ਪਾਵਾਂਗੇ।
ਆਲੂਆਂ 'ਚ ਸਟਫਿੰਗ ਜ਼ਿਆਦਾ ਹੁੰਦੀ ਹੈ ਤੇ ਆਪਾਂ ਜ਼ਿਆਦਾ ਸਟਫਿੰਗ ਪਾ ਕੇ ਤੇ ਇਹਦਾ ਪੇੜਾ ਬਣਾਵਾਂਗੇ। ਤੇ ਇਸ ਤਰ੍ਹਾਂ ਆਪਾਂ ਇਹਨੂੰ ਬੰਦ ਕਰਦੇ ਜਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਇਹਨੂੰ ਅੰਦਰ ਫੇਰ ਆਪਾਂ ਇਹਨੂੰ ਫੋਲਡ ਕਰ ਦੇਵਾਂਗੇ। ਤੇ ਹੁਣ ਫੇਰ ਆਪਾਂ ਸੁੱਕਾ ਆਟਾ ਲੈ ਲਵਾਂਗੇ। ਤੇ ਆਹ ਦੇਖ ਸਕਦੇ ਤੁਸੀਂ, ਕੁਲਚੇ ਵਾਂਗੂ ਸਟਫਿੰਗ ਇਹਦੀ ਵਧੀਆ ਤਰੀਕੇ ਨਾਲ ਭਰੀ ਗਈ। ਤੇ ਅਸੀਂ ਕੁਲਚੇ ਵਾਂਗੂ ਹੀ ਇਹਨੂੰ ਵੱਡਾ ਕਰਾਂਗੇ। ਜਿਸ ਤਰ੍ਹਾਂ ਕੁਲਚਾ ਵੱਡਾ ਹੁੰਦਾ, ਉਸੇ ਤਰ੍ਹਾਂ ਦਾ ਆਪਾਂ ਇਹਨੂੰ ਕਰਦੇ। ਜੇ ਤੁਸੀਂ ਗੋਲ ਵੀ ਗੋਲ ਰੱਖਣਾ, ਮੈਂ ਗੋਲ ਰੱਖਿਆ ਸੀ, ਤੇ ਤੁਸੀਂ ਜੇ ਲੰਬਾ ਕੁਲਚਾ ਬਣਾਉਣਾ ਹੋਵੇ, ਲੰਬੀ ਸ਼ੇਪ ਵੀ ਇਹਦੀ ਦੇ ਸਕਦੇ ਜੋ। ਤੇ ਕੁਲਚਿਆਂ ਦੇ ਉੱਪਰ ਸੁੱਕਾ ਧਨੀਆ ਹੁਣ ਲਾਇਆ ਹੁੰਦਾ ਤੇ ਆਪਾਂ ਸੁੱਕਾ ਧਨੀਆ ਲਾ ਦੇਵਾਂਗੇ। ਉਸ ਤੋਂ ਬਾਅਦ ਆਪਾਂ ਹਰਾ ਧਨੀਆ ਲਾਵਾਂਗੇ। ਤੇ ਇਹਨੂੰ ਦੋਵਾਂ ਚੀਜ਼ਾਂ ਨੂੰ ਆਪਾਂ ਇਸ ਤਰ੍ਹਾਂ ਦਬਾ ਕੇ ਬਿਠਾ ਦੇਵਾਂਗੇ ਉੱਪਰ। ਕੁਲਚੇ ਤੇ ਆਪਾਂ ਪੂਰੀ ਤਰੀਕੇ ਨਾਲ ਸਟਫਿੰਗ ਲਾਤੀ ਤੇ ਹੁਣ ਆਪਾਂ ਤਵੇ ਤੇ ਕੁਲਚਾ ਬਣਾ ਕੇ ਤਿਆਰ ਕਰਾਂਗੇ। ਪਾ ਦੇਵਾਂਗੇ ਤੇ ਇਹਨੂੰ ਆਪਾਂ ਲੋ ਫਲੇਮ ਤੇ ਇਹਨੂੰ ਸਿੱਕਣ ਦੇਵਾਂਗੇ। ਕੁਲਚੇ ਦੀ ਆਪਾਂ ਹੁਣ ਸਾਈਡ ਚੇਂਜ ਕਰ ਦੇਵਾਂਗੇ। ਸਿੱਪੀ ਦੀ ਮਦਦ ਨਾਲ ਆਪਾਂ ਹੌਲੀ ਹੌਲੀ ਇਹਨੂੰ ਪਲਟਾ ਦੇਵਾਂਗੇ। ਇਧਰੋਂ ਵੀ ਵਧੀਆ ਵਧੀਆ ਸਿੱਕ ਗਿਆ ਹੈ, ਗੋਲਡਨ ਹੋ ਗਿਆ, ਤੇ ਆਪਾਂ ਲੋ ਫਲੇਮ ਤੇ ਹਲੇ ਦੂਸਰੀ ਸਾਈਡ ਵੀ ਨੂੰ ਵੀ ਆਪਾਂ ਪਕਾ ਲਵਾਂਗੇ, ਕਿਉਂਕਿ ਕੁਲਚਾ ਜਿਹੜਾ ਉਹ ਥੋੜਾ ਮੋਟਾ ਹੁੰਦਾ ਤੇ ਇਹਨੂੰ ਸਿੱਕਣ 'ਚ ਥੋੜਾ ਟਾਈਮ ਲੱਗ ਜਾਂਦਾ ਆ। ਆਪਾਂ ਤਵੇ ਤੇ ਬਣਾਉਣ ਡੇ ਆ। ਹਾਂਜੀ, ਦੂਸਰੀ ਵੀ ਆਪਾਂ ਸਾਈਡ ਚੇਂਜ ਕਰ ਦੇਵਾਂਗੇ।
ਕਿੰਨੀ ਵਧੀਆ ਇਹ ਵੀ ਆਪਾਂ ਤਵੇ ਤੇ ਵੇਖੋ ਪੂਰੇ ਤਰੀਕੇ ਨਾਲ ਤੰਦੂਰੀ ਕੁਲਚਾ ਬਣ ਕੇ ਤਿਆਰ ਹੋ ਗਿਆ, ਪੂਰਾ ਐ ਕਰੰਚੀ ਕਰੰਚੀ ਬਣ ਕੇ ਤਿਆਰ ਹੋਇਆ ਜੋ, ਤੇ ਕੋਈ ਸਾਈਡ ਨਹੀਂ ਜੀ ਕੱਚੀ, ਲੋ ਫਲੇਮ ਤੇ ਹੀ ਆਪਾਂ ਇਹਨੂੰ ਪਕਾ ਕੇ ਤਿਆਰ ਕੀਤਾ ਸੀ। ਉੱਪਰ ਰੱਖ ਦਾਂਗੇ ਆਪਾਂ ਬਟਰ। ਬਟਰ ਗਰਮੀ ਕਰਕੇ ਪਿਘਲ ਗਿਆ, ਤੇ ਜੇ ਤੁਸੀਂ ਬਟਰ ਨਾ ਵੀ ਪਸੰਦ ਕਰਦੇ, ਤੁਸੀਂ ਦੇਸੀ ਘਿਓ ਵੀ ਲਾ ਸਕਦੇ ਜੋ। ਤੇ ਕੁਲਚਾ ਸਾਡਾ ਬਹੁਤ ਵਧੀਆ Ambarsari Kulcha ਬਣ ਕੇ ਤਿਆਰ ਆ, ਤੇ ਹੁਣ ਇਹਨੂੰ ਮੈਂ ਪਲੇਟ ਵਿੱਚ ਰੱਖ ਦਵਾਂਗੀ। ਦੂਸਰਾ ਕੁਲਚਾ ਵੀ ਆਪਾਂ ਤਿਆਰ ਕਰ ਲਿਆ ਤੇ ਉਹ ਵੀ ਆਪਾਂ ਤਵੇ ਦੇ ਉੱਪਰ ਪਾ ਦੇਵਾਂਗੇ। ਤੇ ਇਹਨੂੰ ਵੀ ਆਪਾਂ ਦਸ ਪੰਦਰਾਂ ਮਿੰਟ ਲੋ ਫਲੇਮ ਤੇ ਪਕਾਵਾਂਗੇ। ਆਪਾਂ ਕਾਹਲੀ ਨਹੀਂ ਕਰਨੀ ਕੁਲਚੇ ਪਕਾਉਣ ਲੱਗਿਆ। ਇਹ ਵਾਲੇ ਕੁਲਚੇ ਦੀ ਵੀ ਆਪਾਂ ਸਾਈਡ ਚੇਂਜ ਕਰ ਦੇਵਾਂਗੇ। ਬਹੁਤ ਧਿਆਨ ਦੇ ਨਾਲ ਆਪਾਂ ਇਹਨੂੰ ਪਲਟ ਦੇਵਾਂਗੇ, ਨਹੀਂ ਤੇ ਜ਼ਿਆਦਾ ਵੱਡਾ ਬਣਾਇਆ ਜਿੱਡਾ ਆਪਾਂ ਕੁਲਚੇ ਬਾਜ਼ਾਰ ਦੇ ਖਾਂਦੇ ਆ। ਤੇ ਤੁਸੀਂ ਦੇਖ ਸਕਦੇ ਕਿੰਨਾ ਕਰੰਚੀ, ਜਿਸ ਤਰ੍ਹਾਂ ਤੰਦੂਰੇ ਪਰ ਤੰਦੂਰ ਦਾ ਬਣਾਇਆ ਹੁੰਦਾ ਨਾ, ਉਸੇ ਤਰ੍ਹਾਂ ਦਾ ਲੱਗਣ ਡਿਆ, ਜਿਸ ਤਰ੍ਹਾਂ ਆਪਾਂ ਤੰਦੂਰ ਵਿੱਚ ਬਾਹਰੋਂ ਕੁਲਚਾ ਲਿਆ ਕੇ ਖਾਂਦੇ ਆ। ਤੇ ਬਹੁਤ ਵਧੀਆ ਕੁਲਚੇ ਕਰੰਚੀ ਕਰੰਚੀ ਬਣਦੇ, ਤੇ ਘਰ ਵਿੱਚ ਕੁਲਚੇ ਆਪਾਂ ਬਣਾਉਣ ਦਾ ਕੋਈ ਔਖਾ ਕੰਮ ਨਹੀਂ ਆ, ਤੇ ਆਪਾਂ ਆਪਣੇ ਸੰਡੇ ਨੂੰ ਕੁਲਚੇ ਬਣਾ ਕੇ ਵੀ ਖਾ ਸਕਦੇ ਆ। ਦੂਸਰਾ ਕੁਲਚਾ ਵੀ ਬਣ ਕੇ ਤਿਆਰ ਆ, ਤੇ ਤੁਸੀਂ ਦੇਖ ਸਕਦੇ ਜਿਸ ਤਰ੍ਹਾਂ ਆਪਾਂ ਕੁਲਚੇ ਵਾਲੀ ਦੁਕਾਨ ਤੋਂ ਕੁਲਚਾ ਲੈਣ ਜਾਂਦੇ ਤੇ ਉਸੇ ਤਰ੍ਹਾਂ ਦਾ ਇਹਦੀ ਰੰਗਤ ਦਿਖਦੀ ਕੁਲਚੇ ਦੀ, ਉਸੇ ਤਰ੍ਹਾਂ ਦਾ ਕੁਲਚਾ ਬਣ ਕੇ ਤਿਆਰ ਆ। ਤੇ ਜੇ ਆਪਾਂ ਬਿਨਾਂ ਮੱਖਣ ਤੋਂ ਕੁਲਚਾ ਲਿਆਉਂਦੇ ਤੇ ਉਹ ਇਸੇ ਤਰ੍ਹਾਂ ਦਾ ਕੁਲਚਾ ਸਾਨੂੰ ਮਿਲਦਾ ਆ। ਤੇ ਬਹੁਤ ਵਧੀਆ ਕੁਲਚੇ ਬਣ ਕੇ ਤਿਆਰ ਹੋਏ ਆ, ਤੇ ਆਪਾਂ ਇਹਦੇ ਉੱਪਰ ਵੀ ਬਟਰ ਲਾ ਦੇਵਾਂਗੇ। ਕੁਲਚੇ ਬਣ ਕੇ ਤਿਆਰ ਆ, ਤੁਸੀਂ ਦੇਖ ਸਕਦੇ ਅੰਮ੍ਰਿਤਸਰ ਵਾਲੇ ਕੁਲਚੇ ਬਣ ਕੇ ਤਿਆਰ ਹੋਏ, ਤੇ ਸਾਡੇ ਅੰਮ੍ਰਿਤਸਰ ਵਿੱਚ ਇਸ ਤਰ੍ਹਾਂ ਦੇ ਕੁਲਚੇ ਮਿਲਦੇ ਆ, ਤੇ ਬਹੁਤ ਜ਼ਿਆਦਾ ਵਧੀਆ ਕੁਲਚਾ ਬਣ ਕੇ ਤਿਆਰ ਹੋਇਆ ਆ। ਤੇ ਦੂਸਰਾ ਕੁਲਚਾ ਵੀ ਤੁਹਾਨੂੰ ਆਪਾਂ ਇਸ ਤਰ੍ਹਾਂ ਦੇਖੋ, ਜਿਸ ਤਰ੍ਹਾਂ ਕੁਲਚਿਆਂ ਵਾਲੇ ਸਾਨੂੰ ਇਸ ਤਰ੍ਹਾਂ ਮਰੋੜ ਕੇ ਦਿੰਦੇ ਕੁਲਚੇ ਆਹ ਦੇਖ ਸਕਦੇ ਤੁਸੀਂ। ਲੱਗਦੇ ਆਪਾਂ ਘਰ ਕੁਲਚੇ ਬਣਾਏ, ਵੇਖੋ ਕਿੰਨੇ ਵਧੀਆ ਅੰਦਰ ਤੱਕ ਸਟਫਿੰਗ ਪੂਰੀ ਭਰੀ, ਜਿਸ ਤਰ੍ਹਾਂ ਆਪਾਂ ਕੁਲਚਿਆਂ ਦੀ ਦੇਖਦੇ ਆ ਨਾ ਬਾਹਰੋਂ ਲਿਆ ਕੇ, ਉਸੇ ਤਰ੍ਹਾਂ ਦੀ ਸਟਫਿੰਗ ਵੇਖੋ ਕਿੰਨੀ ਵਧੀਆ ਭਰ ਕੇ ਤਿਆਰ ਹੋਈ ਹੈ। ਤੇ ਜੇ ਤੁਹਾਨੂੰ ਮੇਰੇ ਅੱਜ ਦੀ ਰੈਸਪੀ ਆਲੂ ਵਾਲੇ ਕੁਲਚਿਆਂ ਦੀ ਪਸੰਦ ਆਈ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।